ਸਲਾਹ ਦਾ ਕੁਛ ਨਹੀਂ ਬਿਲਕੁਲ ਵੀ ਹਿੰਸਲਾ ਦਾ ਨਹੀਂ। ਜੋ ਆਪਾਂ ਜੀ ਨਹੀਂ ਬਤਲੀ ਲੱਗਦੀ ਸਲਾਹ ਰਾਤ ਫੋਨ ਲਾਇਆ ਹੀ ਨਾ। ਨਹੀਂ ਕੋਈ ਨਹੀਂ ਸਲਾਹ ਬਿਲਕੁਲ ਵੀ ਹੈ ਨਹੀਂ। ਪਰ ਕੀ ਗੱਲ ਹੈ? ਹਾਂਜੀ ਹਾਂਜੀ। ਫੇਰ ਫੋਨ ਆਇਆ ਹੀ। ਨਹੀਂ ਫੇਰ ਉਹਦੋਂ ਬਾਅਦ ਤੁਸੀਂ ਇਹ ਕੀਤਾ ਹੋਣੀ ਵੀ ਤਾਂ ਬਸ। ਉਹਦੋਂ ਬਾਅਦ ਤੁਸੀਂ ਗੱਲ ਹੀ ਨਹੀਂ ਸਾਨੂੰ ਕਹਿਤਾ ਜੀ ਨਹੀਂ ਕਰਨੀ ਗੱਲਬਾਤ ਕੋਈ ਬਸ। ਆਪਾਂ ਹੋਣੀ ਗੱਲ ਹੈ ਨਹੀਂ ਗੱਲ ਵੀ। ਠੀਕ ਹੈ ਜੀ ਓਕੇ ਜੀ ਕਾਗਜ਼ਾਂ ਦਾ ਕਿੱਦਾਂ ਕਰਨੀ ਭਰਨੇ ਆ ਤੁਸੀਂ ਕਿ ਨਹੀਂ ਭਰਨੇ ਕਿ ਜਾਂ ਇਧਰ ਫਿਰ ਮਾਰਾਂ ਗੋਲੀਆਂ ਤੁਹਾਡੇ ਕੁੜੀਾਂ ਨੂੰ ਨਹੀਂ ਮਾਰ ਨਹੀਂ ਭਰਨੇ ਜੀ ਨਹੀਂ ਭਰਨੇ ਕਿਹਾ ਤਾਂ ਤੁਨੂੰ ਸੀ ਟੈਨਸ਼ਨ ਨਾ ਲਓ ਵੀ ਭਰੇ ਹਾਂਜੀ ਭਰੇ ਜੀ ਨਹੀਂ ਭਰਦੇ ਵੀਰੇ ਨਹੀਂ ਭਰਦੇ ਇਹ ਕਹਿਦਾ ਤੁਹਾਨੂੰ 5 ਤਰੀਕ ਤੱਕ ਘਰੋਂ ਨਹੀਂ ਬਾਹਰ ਜਾਣਾ ਚਾਹੀਦਾ ਤੂੰ ਜੀ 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 ਬਿਲਕੁਲ ਨਹੀਂ ਜਾਂਦਾ ਕਰਈਆਂ ਨਾ ਹੁਣ ਵੀ ਹਾਂਜੀ ਹੁਣ ਵੀ ਕਰੇ ਜੀ ਤੇ ਘਰੇ ਹੀ ਰਹਿ ਬਸ ਆਪਦੇ ਮੁੰਡੇ ਨੂੰ ਵੀ ਘਰੇ ਹੀ ਰੱਖ ਓਕੇ ਜੀ ਓਕੇ ਬਿਲਕੁਲ ਨਹੀਂ ਜਾਂਦੇ ਤੁਸੀਂ ਠੀਕ ਹੈ ਜੀ ਬਾਹਰ ਹੁਈ ਹੈ ਹੈ ਬੰਦੇ ਜਾਣ ਫਿਆਣ ਹੈ ਬਾਹਰੋਂ ਕੀ ਪਤਨ ਕੋਣ ਆਪਣੇ ਚੀ ਹੈ ਬੰਦੇ ਜਾਣ ਫਿਆਣ ਹੈ ਮੇਰੇ ਤੁਸੀਂ ਸੰਯੋਗ ਦੇ ਕਿੰਨੇ ਵਾਰੀ ਫੋਨ ਆ ਚੁੱਕਿਆ ਪਈ ਦੋ ਵਾਰੀ ਚ ਆ ਚੁੱਕਿਆ ਹੈ ਮੇਰਾ ਪਿਆਰ ਬਹੁਤ ਸਹਿਮ ਹੈ ਭਾਈ ਬਹੁਤ ਰੋਇਆ ਜੀ ਉਹ ਮੈਨੂੰ ਘਰੋਂ ਬਾਹਰ ਜਾਣ ਨਹੀਂ ਦਿੱਤਾ ਪਰ ਫਿਰ ਮੈਂ ਬਹੁਤ ਦਲੇਰ ਹੋ ਗਿਆ ਜੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਦਸਤਾਰ ਬੰਨ ਕੇ ਐਂ ਮੁੱਛਾ ਕੁੰਨੀਆਂ ਕਰਕੇ ਐਂ ਰਾਤ ਨੂੰ ਸੌਣਾ ਕਰਨਾ ਬਸ ਮੈਂ ਬਹੁਤ ਦਲੇਰ ਹੋ ਗਿਆ ਹਾਂ ਬਹੁਤ ਉਸ ਦੀ ਕੋਈ ਰਿਕਾਰਡਿੰਗ ਵਗੈਰਾ ਹੋਈ ਹੈ ਤੁਹਾਡੇ ਕੋਲ ਕੋਈ ਹਾਂਜੀ ਹਾਂਜੀ ਮੇਰੇ ਕੋਲ ਵੀਡੀਓ ਹੈਗੀ ਜੀ ਬਗੈਨਾ ਬਹੁਤ ਦਲੇਰ ਹੋ ਚੱਕਾ ਜੀ ਮੇਰਾ ਸਾਰਾ ਪਿੰਡ ਮੇਰੇ ਨਾਲ ਆ ਜੀ ਕੀ ਨਾ ਤੁਹਾਡੇ ਮੇਰਾ ਨਾਮ ਮਨਿੰਦਰ ਸਿੰਘ ਆ ਜੀ ਪਿਆਰ ਦਾ ਪ੍ਰਿੰਸ ਕਹਿੰਦੇ ਜੀ ਆ ਮਨਿੰਦਰ ਜੀ ਕੀ ਰੋਲਾ ਹੈਗਾ ਕੀ ਪ੍ਰੋਬਲਮ ਆਈ ਹੈ ਮੈਨੂੰ ਬਹੁਤ ਸ਼ੌਂਕ ਆ ਜੀ ਪਿੰਡ 'ਚ ਕੰਮ ਕਰਨ ਦਾ ਜੀ ਮੈਂ ਸਰਪੰਚੀ 'ਚ ਉਹਨੀਆਂ ਲੜੀਆਂ ਜੀ ਫਾਰਮ ਭਰ ਚੁੱਕਾ ਜੀ ਸਾਰੇ ਜਮਾ ਹੋ ਗਏ ਜੀ ਮੈਨੂੰ ਧਮਕੀਆਂ ਆਈਆਂ ਨੇ ਮੇਰੇ ਮਾਪ ਇਹ ਤੁਹਾਨੂੰ ਮਾਰਾ ਦਾਂਗੇ ਜੀ ਐ ਕਰ ਦਾਂਗੇ ਜੇ ਘਰੋਂ ਬਾਹਰ ਨਿਕਲੇਗਾ ਜਾਨਵਰ ਮਾਰਨੀ ਧਮਕੀ ਨਹੀਂ ਕਹਿੰਦੇ 10 ਦਿਨ ਤੂੰ ਬਾਹਰ ਹੀ ਨਿਕਲਣਾ ਬਸ ਤੇ ਮੇਰਾ ਜਿਹੜੀ ਤੁਹਾਡੀ ਰਿਕਾਰਡਿੰਗ ਹੈ ਕੀਤੀ ਹੋਈ ਹੈ ਰਿਕਾਰਡਿੰਗ ਦੇ ਵਿੱਚ ਕੋਈ ਕੁੜੀ ਬਾਹਰ ਰਹਿੰਦੀ ਆ ਉਹਨੂੰ ਵੀ ਮਾਰ ਹਾਂਜੀ ਹਾਂਜੀ ਧਮਕੀਆਂ ਬਹੁਤ ਆ ਜਾਂਦੀ ਆ ਉਹ ਸਹਮੇ ਪਏ ਆ ਜੀ ਬਹੁਤ ਬਰਾਹ ਹਾਲ ਆ ਜੀ ਮਾਰ ਮਾਪੇ ਰੋਈ ਜਾਂਦੇ ਜੀ ਤੁਹਾਡੇ ਘਰੋਂ ਡੰਦਾ ਬਾਹਰ ਮੇਰੀ ਸਿਸਟਰ ਰਹਿੰਦੀ ਬਾਹਰ ਜੀ ਕੌਣ ਨੇ ਤੁਮ ਕਿੰਨੇ ਨਾਲ ਕੋਈ ਪਤਾ ਉਹ ਐ ਨਹੀਂ ਪਤਾ ਜੀ ਸਾਨੂੰ ਕੌਣ ਦੇ ਰਿਹਾ ਜੀ ਬਾਹਰੋਂ ਫੋਨ ਆਈ ਜਾਂਦੇ ਬਹੁਤ ਜੀ ਇਸ ਮਾਮਲੇ ਸਬੰਧੀ ਤੁਸੀਂ ਸ਼ਿਕਾਇਤ ਕੀਤੀ ਹੈ ਹਾਂਜੀ ਐਸਐਸਪੀ ਨੂੰ ਸ਼ਿਕਾਇਤ ਕੀਤੀ ਆ ਉਹ ਵਾਅਦਾ ਕਹਿੰਦੇ ਆਗੇ ਤੁਹਾਡੇ ਨਾਲ ਆ ਸਿਕਿਉਰਟੀ ਵੀ ਦੇਵਾਂਗੇ ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈਗਾ ਜਿਹੜੀ ਧੁੰਕੀਆਂ ਦਾ ਡੋਰ ਜਿਹੜਾ ਤੁਹਾਨੂੰ ਆ ਰਿਹਾ ਕਿਹੜੇ ਨੰਬਰ ਤੋਂ ਆ ਤੇ ਕਿੱਥੋਂ ਦਾ ਕੋਈ ਲੱਗਦਾ ਕੋਈ ਬਾਹਰੋਂ ਆ ਜੀ ਕੋਈ ਹੈ ਤਾਂ ਜਾਣ ਪਛਾਣੀਆਂ ਹੈ ਜੀ ਬੰਦੇ ਸਾਨੂੰ ਸਾਨੂੰ ਪਤਾ ਵੀ ਹੈ ਜੀ ਕੌਣ ਆ ਜੀ ਤੇ ਸਾਡੇ ਮੇਰੇ ਨਾਲ ਆ ਪਿੰਡ ਸਪੋਰਟਰ ਸਾਰਾ ਬਹੁਤ ਧੰਨਵਾਦ ਇਹਨਾਂ ਦਾ ਕਰਦਾ ਜੀ ਮੈਨੂੰ ਹੁਣ ਵੀ ਆ ਰਿਹਾ ਕਹਿੰਦੇ ਉਧਰ ਲੋ ਸਾਰੇ ਮਾਈ ਵੀ ਸਿੱਕ ਭਾਈਚਾਰਾ ਬੌਰੀ ਵੀ ਸਿੱਕ ਭਾਈਚਾਰਾ ਰਮਦਾਨੀ ਵੀ ਸਿੱਕ ਭਾਈਚਾਰਾ ਅਸੀਂ ਕਹਿੰਦੇ ਕਿ ਵੋਟ ਇਹਨਾਂ ਨੂੰ ਪਾਉਣ ਦੇ ਜਾਣੀ ਨਹੀਂ ਬਸ ਜੇ ਜਿੱਤ ਵੀ ਗਏ ਇਹਨਾਂ ਨੂੰ ਫਿਰ ਵੀ ਲਾਂਤ ਆ ਜੀ ਜੇ ਜਾਣਗੇ ਥੂਦ ਹੋਊਗੀ ਇਹਨਾਂ ਦੀ ਸਾਰੇ ਬਸ ਮੈਂ ਇਨਸਾਫ ਚਾਹੀਦਾ ਮੈਨੂੰ ਜੀ ਮੈਂ ਗਰੀਬ ਘਰ ਦੇ ਉੱਠਾ ਜੀ ਮੇਰੇ ਸ਼ੌਂਕ ਆ ਪਿੰਡ 'ਚ ਕੰਮ ਕਰਨ ਦਾ ਬਸ ਮੇਰੇ ਇਹੀ ਸ਼ੌਂਕ ਆ ਵਿਰੋਧ 'ਚ ਕੌਣ ਖੜੇ ਨੇ ਵਿਰੋਧ ਤੇ ਜੀ ਆਕਤਾ ਆਪਣੇ ਵਿਰੋਧ ਤਾਂ ਕੋਈ ਨਹੀਂ ਆ ਜੀ ਮੇਰਾ ਮੇਰਾ ਵਿਰੋਧ ਕੋਈ ਨਹੀਂ ਜੀ ਮੈਂ ਸਾਰੇ ਭਾਈਚਾਰਾ ਵੀ ਮੇਰੇ ਸਾਰੇ ਦਾਰਾ ਜੀ ਉਹ ਵੀ ਮੇਰਾ ਭਾਈਚਾਰਾ ਜੀ ਬ੍ਰ ਭਰਾ ਵੱਡਾ ਜੀ ਤੇ ਜਿਹੜਾ ਮੇਰਾ ਜ ਹਰਜੀਤ ਸਿੰਘ ਹੈ ਜੀ ਉਹ ਵੀ ਮੇਰਾ ਭਰਾ ਜੀ ਮੈਂ ਇਹਨਾਂ ਦਾ ਨਹੀਂ ਵਿਰੋਧ ਕਰਨਾ ਚਾਹੁੰਦਾ ਜੀ ਪਰ ਪਰ ਮੈਨੂੰ ਉੱਠ ਨਹੀਂ ਦਿੰਦੇ ਜੀ ਬਸ ਮੇਰਾ ਇਨਸਾਫ ਚਾਹੀਦਾ ਬਸ ਮੈਨੂੰ ਮੇਰੀ ਵਾਜ ਬਹੁਤ ਦੂਰ ਤੱਕ ਜਾਣੀ ਚਾਹੀਦੀ ਹੈ ਜੋ ਨਵੇਂ ਜੂਸ ਦਾ ਮੁੰਡਾ ਜੰਗ ਬਲੱਡ ਉੱਠਿਆ ਹੈ ਠੀਕ ਆ ਉਹਦੀ ਆਪਣਾ ਪ੍ਰਿੰਟ ਦੇ ਵਿੱਚ ਸੇਵਾ ਕਰਦਾ ਨੂੰ ਮੌਕਾ ਮਿਲਿਆ ਸੇਵਾ ਕਰਨੀ ਚਾਹੁੰਦਾ ਉਹਨੂੰ ਕਰਨੀ ਚਾਹੀਦੀ ਹੈ ਜੇ ਉਹ ਬੋਡ ਪਾਣੀ ਕਿਸੇ ਨੇ ਪਾਵੇ ਪਰ ਇਹਨੂੰ ਧੰਕੀ ਦੇਣੀ ਬਹੁਤ ਗਲਤੀ ਗੱਲ ਹੈ ਜੋ ਸਾਡੀ ਆਜੀ ਸਰਕਾਰ ਬਣੀ ਆ ਇਹ ਆਵਾਜ਼ ਸਾਡੇ ਸੀਐਮ ਸਾਹਿਬ ਤੱਕ ਰਜਾਨੀ ਚਾਹੀਦੀ ਆ ਜੋ ਕਹਿੰਦਾ ਸੀਗਾ ਕਿ ਮੇਰਾ ਹਰਾ ਪੈਨ ਮੇਰਾ ਚੰਗੇ ਕੰਮ ਲਈ ਚੱਲੂਗਾ ਅਜੇ ਹਰਾ ਪੈਨ ਉਹਦਾ ਇਹ ਚੰਗੇ ਕੰਮ ਵਾਸਤੇ ਚੱਲਣਾ ਚਾਹੀਦਾ ਮੱਲਾਕ ਵੀ ਨਾ ਸੀਰੀਅਸ ਨਹੀਂ ਗਾ ਉਸ ਨੂੰ ਇਹੋ ਕਾਲ ਆਈ ਵੀ ਤਿੰਨ ਵਾਰ ਸੀ ਪੇਪਰ ਤੂੰ ਨਾ ਨਾਮਿਨੇਸ਼ਨ ਪੇਪਰ ਨਾ ਭਰੀ ਵੀ ਤੈਨੂੰ ਮਤਲਬ ਇਹਨੂੰ ਡਰਾਇਆ ਤੇ ਮਕਾਇਆ ਗਿਆ ਵਾ ਤੇ ਕੱਲ ਫੇਰ ਉਹਨੂੰ ਕਾਲ ਆਈ ਸੀ ਅਜੇ ਸਾਨੂੰ ਕਲੀਅਰ ਨਹੀਂ ਪਤਾ ਵੀ ਕਿੰਨੇ ਕਿਹੜੇ ਟਾਈਮ ਤੇ ਆਈ ਕਿਹਦੇ ਲਈ ਕਾਲ ਆਈ ਸੀ ਵੀ ਇਸੇ ਸਬੰਧ ਵਿੱਚ ਉਹ ਆਪਣਾ ਨਾਮੀਨੇਸ਼ਨ ਪੇਪਰ ਨਾ ਭਰੇ ਉਹਦੇ ਸਬੰਧ ਚ ਆਈ ਵੈਰੀਫਾਈ ਕਰਨ ਰਏ ਆ ਤੇ ਕੋਈ ਵੈਰੀਫਾਈ ਕਰਕੇ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾਊਗੀ ਕੌਣ ਆਸਨ ਕਿਹੜੇ ਪਿੰਡ ਦਾ ਰਹਿਣਾ ਪਿੰਡ ਦਾ ਤਾਂ ਜੇ ਕੋਈ ਪਤਾ ਨਹੀਂ ਲੱਗਿਆ ਹਣੀ ਜਿੰਨੂੰ ਕਾਲ ਆਈ ਹੈ ਤਾਂ ਨਾਮ ਆ ਆਪਣਾ ਮਨਿੰਦਰ ਸਿੰਘ ਦਾ ਨਾਮ ਇਹ ਆदमी ਦੁਆਰਾ ਕੋਰਪੋਰੇਟ ਸਾਡੇ ਵੱਲੋਂ ਕਿਸ ਤਰ੍ਹਾਂ ਦੀ ਹੰਕਾਰਵਾਈ ਕੀਤੀ ਜਾਊਗੀ ਸਾਡੇ ਵੱਲੋਂ ਜਿਹੜੀ ਕਾਲ ਆ ਉਹਨੂੰ ਚੰਗੀ ਤਰ੍ਹਾਂ ਟਰੇਸ ਕਰਕੇ ਫਿਰ ਜੋ ਬਣਦੀ ਕਾਰਵਾਈ ਕੀਤੀ ਜਾਊਗੀ ਸੀਰੀਅਸਲੀ ਕੀਤੀ ਜਾਊ ਕੋਈ ਇਹਦੇ ਵਿੱਚ ਦੋ ਰਾਏ ਨਹੀਂ